ਦੋਸਤੋ, ਸਵਾਗਤ ਹੈ ਤੁਹਾਡਾ Panjab Brief ਦੇ ਵਿੱਚ। ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਦੇ ਮੌਸਮ ਦੀ ਤਾਜ਼ਾ ਜਾਣਕਾਰੀ। ਜੇਕਰ ਗੱਲ ਕਰੀਏ ਤਾਂ ਸੋਲਾਂ ਸਤੰਬਰ ਦੇ ਮੌਸਮ ਦੀ, ਸੋਲਾਂ ਸਤੰਬਰ ਨੂੰ ਕਿਹੋ ਜਿਹਾ ਰਿਹਾ ਮੌਸਮ, ਸਤਾਰਾਂ ਅਤੇ ਅਠਾਰਾਂ ਸਤੰਬਰ ਨੂੰ ਕਿਹੋ ਜਿਹਾ ਰਹੇਗਾ ਮੌਸਮ, ਇਸ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਤੁਸੀਂ ਸਾਡੇ ਨਾਲ ਬਣੇ ਰਹੋ। ਸਤੰਬਰ ਨੂੰ ਕਈ ਇਲਾਕਿਆਂ ਦੇ ਵਿੱਚ ਭਾਰੀ ਅਤੇ ਕਈ ਇਲਾਕਿਆਂ ਦੇ ਵਿੱਚ ਹਲਕੀ ਜਿਹੀ ਵਰਖਾ ਦੇਖਣ ਨੂੰ ਮਿਲੀ ਹੈ, ਜਿਵੇਂ ਕਿ ਅਨੰਦਪੁਰ ਸਾਹਿਬ, ਰੂਪਨਗਰ, mohali ਅਤੇ Chandigarh ਦੇ ਇਲਾਕਿਆਂ ਦੇ ਵਿੱਚ ਭਾਰੀ ਬਰਸਾਤ ਦੇਖਣ ਨੂੰ ਮਿਲੀ ਹੈ। ਬਰਸਾਤ ਤੋਂ ਬਾਅਦ ਕਾਫੀ ਹੁਮਸ ਭਰੀ ਗਰਮੀ ਦਾ ਵੀ ਸਾਹਮਣਾ ਕਰਨਾ ਪਿਆ ਹੈ। ਇਸ ਤੋਂ ਇਲਾਵਾ ਕਈ ਇਲਾਕਿਆਂ ਦੇ ਵਿੱਚ ਤੇਜ਼ ਧੁੱਪ ਵੀ ਦੇਖਣ ਨੂੰ ਮਿਲੀ ਹੈ। ਗੱਲ ਕਰੀਏ ਸਤਾਰਾਂ ਸਤੰਬਰ ਦੇ ਮੌਸਮ ਦੀ, ਸਤਾਰਾਂ ਸਤੰਬਰ ਨੂੰ ਕਿਹੋ ਜਿਹਾ ਰਹੇਗਾ ਮੌਸਮ, ਆਉਣ ਵਾਲੇ ਕੁਝ ਦਿਨਾਂ ਵਿੱਚ ਕਿਹੋ ਜਿਹਾ ਮੌਸਮ ਬਦਲਾਅ ਕਰ ਰਿਹਾ ਹੈ। ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਸਤਾਰਾਂ ਸਤੰਬਰ ਨੂੰ ਹਲਕੇ ਜਿਹੇ ਬੱਦਲ ਦਿਖਾਈ ਦੇਣਗੇ। ਲੁਧਿਆਣਾ ਦੇ ਵਿੱਚ ਸੁੱਕਾ ਤੇ ਗਰਮ ਮੌਸਮ ਰਹੇਗਾ। ਜਲੰਧਰ ਦੇ ਵਿੱਚ ਵੀ ਹਲਕੇ ਹਲਕੇ ਬੱਦਲ ਦੇ ਨਾਲ ਧੁੱਪ ਦਿਖਾਈ ਦੇਵੇਗੀ। Chandigarh ਦੇ ਵਿੱਚ ਵੀ ਹਲਕੀ ਗਰਮੀ ਦੇ ਨਾਲ ਧੁੱਪ ਵੀ ਦਿਖਾਈ ਦੇਵੇਗੀ। ਪਟਿਆਲਾ ਦੇ ਵਿੱਚ ਵੀ ਕੁਝ ਬੱਦਲ ਜਿਹੇ ਬਣੇ ਦਿਖਾਈ ਦੇਣਗੇ। bathinda ਦੇ ਵਿੱਚ ਅਤੇ ਫਿਰੋਜ਼ਪੁਰ ਦੇ ਵਿੱਚ ਤੇਜ਼ ਧੁੱਪ ਦੇ ਨਾਲ ਗਰਮੀ ਮਹਿਸੂਸ ਹੋਵੇਗੀ। hoshiyarpur ਇਲਾਕੇ ਦੇ ਵਿੱਚ ਹਲਕੀ ਹਲਕੀ ਨਮੀ ਦੇ ਨਾਲ ਧੁੱਪ ਦਿਖਾਈ ਦੇਵੇਗੀ। ਮੋਗਾ ਦੇ ਵਿੱਚ ਤੇਜ਼ ਧੁੱਪ ਅਤੇ ਕਪੂਰਥਲਾ ਦੇ ਵਿੱਚ ਹਲਕੇ ਜਿਹੇ ਬੱਦਲ ਦਿਖਾਈ ਦੇਣਗੇ ਅਤੇ ਕਿਤੇ ਕਿਤੇ ਧੁੱਪ ਵੀ ਨਜ਼ਰ ਆਵੇਗੀ। ਜੇਕਰ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਕਿਹੋ ਜਿਹੀ ਹਵਾ ਚੱਲੇਗੀ, ਪੰਜਾਬ ਦੇ ਵਿੱਚ ਹਲਕੀ ਹਲਕੀ ਹਵਾ ਚੱਲੇਗੀ, ਜਿਹੜੀ ਕਿ ਅੱਠ ਕਿਲੋਮੀਟਰ ਪ੍ਰਤੀ ਘੰਟੇ ਦੇ ਨਾਲ ਇਹ ਹਵਾ ਚੱਲ ਸਕਦੀ ਹੈ। ਇਹ ਆਮ ਜਿਹੀ ਹਵਾ ਹੀ ਚੱਲੇਗੀ। ਪੰਜਾਬ ਦੇ ਵਿੱਚ ਵੱਧ ਤੋਂ ਵੱਧ ਚਾਲੀ ਡਿਗਰੀ ਟੈਂਪਰੇਚਰ ਅਤੇ ਘੱਟ ਤੋਂ ਘੱਟ ਚੌਵੀ ਡਿਗਰੀ ਟੈਂਪਰੇਚਰ ਦਰਜ ਕੀਤਾ ਗਿਆ ਹੈ। ਇਸ ਤੋਂ ਇਲਾਵਾ ਛਿਹੱਤਰ ਪ੍ਰਤੀਸ਼ਤ ਤੱਕ ਜਾਂ ਹਿਊਮਿਡਿਟੀ ਮਹਿਸੂਸ ਕੀਤੀ ਜਾ ਸਕਦੀ ਹੈ। ਸੋਲਾਂ ਅਤੇ ਸਤਾਰਾਂ ਸਤੰਬਰ ਦੀ ਰਾਤ ਨੂੰ pathankot, ਅੰਮ੍ਰਿਤਸਰ, ਜਲੰਧਰ, ਬਟਾਲਾ, hoshiyarpur, gurdaspur ਦੇ ਇਲਾਕਿਆਂ ਦੇ ਵਿੱਚ ਹਲਕੀ ਹਲਕੀ ਬਰਸਾਤ ਹੋ ਸਕਦੀ ਹੈ, ਪਰ ਦਿਨ ਆਮ ਜਿਹਾ ਹੀ ਦੇਖਣ ਨੂੰ ਮਿਲੇਗਾ। ਇਹ ਬਰਸਾਤ ਤੜਕਸਾਰ ਦੋ ਵਜੇ ਦੇ ਲਗਭਗ ਹੋਵੇਗੀ। ਇਸ ਤੋਂ ਬਾਅਦ ਸਤਾਰਾਂ ਸਤੰਬਰ ਨੂੰ ਆਮ ਜਿਹਾ ਮੌਸਮ ਰਹੇਗਾ। ਅਠਾਰਾਂ ਸਤੰਬਰ ਨੂੰ ਦੇਰ ਰਾਤ ਜਾਂ ਸ਼ਾਮ ਨੂੰ ਹਲਕੇ ਜਿਹੇ ਬੱਦਲ ਦਿਖਾਈ ਦੇਣਗੇ ਅਤੇ ਕਿਤੇ ਵੀ ਬਰਸਾਤ ਦੀ ਕੋਈ ਸੰਭਾਵਨਾ ਨਹੀਂ ਹੈ। ਆਉਣ ਵਾਲੇ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਮੌਸਮ ਸਾਫ਼ ਹੁੰਦਾ ਦਿਖਾਈ ਦੇਣ ਲੱਗੇਗਾ। ਉਸ ਤੋਂ ਬਾਅਦ ਹੁਮਸ ਭਰੀ ਗਰਮੀ ਵੀ ਖਤਮ ਹੁੰਦੀ ਨਜ਼ਰ ਆਵੇਗੀ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।